ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਵੀ ਬੁੱਲੇ ਸ਼ਾਹ ਦੇ ਬੋਲ ਨੇ, ਨਾ ਕਹੂੰ ਜਬ ਕੀ, ਨਾ ਕਹੂੰ ਤਬ ਕੀ, ਬਾਤ ਕਹੂੰ ਅਬ ਕੀ, ਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੋਤੀ ਸਭ ਕੀ। ਇਹ ਰਾਮ ਦਾ ਦੇਸ਼, ਇਹ ਕ੍ਰਿਸ਼ਨ ਦਾ ਦੇਸ਼, ਇਹ ਦਰੋਣਾਚਾਰੀਆ ਦਾ ਦੇਸ਼, ਇਹ ਭੀਸ਼ਮ ਪਿਤਾਮੇ ਦਾ ਦੇਸ਼, ਇਹ ਅਰਜਨ ਦਾ ਦੇਸ਼, ਇਹ ਭੀਮਸੈਨ ਦਾ ਦੇਸ਼, ਇਹ ਗੰਗਾ ਦਾ ਦੇਸ਼, ਇਹ ਜਮਨਾ ਦਾ ਦੇਸ਼, ਇਹ ਗੀਤਾ ਦਾ ਦੇਸ਼, ਇਹ ਵੇਦਾਂ ਦਾ ਦੇਸ਼, ਇਹ ਝੀਲਾਂ ਦਾ ਦੇਸ਼, ਇਹ ਝਰਨਿਆਂ ਦਾ ਦੇਸ਼, ਇਹ ਸਾਗਰਾਂ ਦਾ ਦੇਸ਼, ਇਹ ਪਹਾੜਾਂ ਦਾ ਦੇਸ਼, ਇਹ ਗੀਤਾਂ ਦਾ ਦੇਸ਼, ਇਹ ਪ੍ਰੀਤਾਂ ਦਾ ਦੇਸ਼। ਇਹ ਦੇਸ਼ ਨਾ ਹੁੰਦਾ ਮਿੱਤਰੋ ਜੇ ਗੁਰੂ ਦਸਮੇਸ਼ ਨਾ ਹੁੰਦਾ। ਇਹ ਤੂੰ ਬਲਵੰਤ ਕਹੇ ਦੇਸ਼ ਭਗਤ ਕੌਣ ਹੋਰ, ਵਾਰ ਪਰਵਾਰ ਸੀ ਵੰਡਾਇਆ ਦੁੱਖ ਦੇਸ਼ ਦਾ। ਇੱਕ ਇੱਕ ਪੁੱਤ ਦੇ ਕੇ ਉਹ ਦਿਲ ਫੇਲ ਹੋਏ ਵੇਖੇ, ਚਾਰ ਲਾਲ ਵਾਰੇ ਧੰਨ ਹਿਰਦਾ ਦਸਮੇਸ਼ ਦਾ। ਸੁਖਪਾਲ ਸਿੰਘ ਡੋਡਬੰਦਰ, ਹਰਜਿੰਦਰ ਸਿੰਘ ਡੋਡਬੰਦਰ, ਸਰੰਗੀ ਮਾਸਟਰ ਸਰਬਜੀਤ ਸਿੰਘ ਚੜਿੱਕ, ਰਿਸ਼ਪਾਲ ਸਿੰਘ ਪਮਾਲ ਦਾ ਢਾਡੀ ਜੱਥਾ ਗਾ ਕੇ ਇੰਜ ਪੇਸ਼ ਕਰ ਰਿਹਾ ਹੈ।
ਧੰਨ ਕਲਗੀਧਰ ਦਸ਼ਮੇਸ਼ ਪਿਤਾ, ਕਲਗੀਧਰ ਦਸ਼ਮੇਸ਼ ਪਿਤਾ, ਕਰ ਹਿੰਦ ਤੇ ਪਰ ਉਪਕਾਰ ਗਿਆ। ਪੁੱਤ ਇੱਕ ਵਾਰ ਨਾ ਔਖਾ ਏ, ਉਹ ਚਾਰੇ ਪੁੱਤਰ ਵਾਰ ਗਿਆ। ਕਲਗੀਧਰ ਦਸ਼ਮੇਸ਼ ਪਿਤਾ, ਕਲਗੀਧਰ ਦਸ਼ਮੇਸ਼ ਪਿਤਾ। ਗੁਰੂ ਧਰਮ ਦਾ ਰਾਖਾ ਬਣ ਆਇਆ, ਧਰਮ ਦਾ ਰਾਖਾ ਬਣ ਆਇਆ, ਮਜ਼ਲੂਮ ਨੂੰ ਹਿੱਕ ਦੇ ਨਾਲ ਆਇਆ।
ਧਰਮ ਦਾ ਰਾਖਾ ਬਣ ਆਇਆ, ਧਰਮ ਦਾ ਰਾਖਾ ਬਣ ਆਇਆ, ਮਜ਼ਲੂਮ ਨੂੰ ਹਿੱਕ ਦੇ ਨਾਲ ਆਇਆ।
ਚੁੱਕ ਹੱਥੀਂ ਤੇਗ ਫੌਲਾਦੀ ਸੀ, ਹੱਥੀਂ ਤੇਗ ਫੌਲਾਦੀ ਸੀ, ਔਰੰਗੇ ਨੂੰ ਲਲਕਾਰ ਗਿਆ। ਪੁੱਤ ਇੱਕ ਵਾਰ ਨਾ ਔਖਾ ਏ, ਉਹ ਚਾਰੇ ਪੁੱਤਰ ਵਾਰ ਗਿਆ। ਕਲਗੀਧਰ ਦਸ਼ਮੇਸ਼ ਪਿਤਾ, ਕਲਗੀਧਰ ਦਸ਼ਮੇਸ਼ ਪਿਤਾ। ਦਾਤ ਖੜਨਾ ਦੱਸਿਆ ਪੈਰਾਂ ਤੇ, ਖੜਨਾ ਦੱਸਿਆ ਪੈਰਾਂ ਤੇ, ਨਹੀਂ ਰੱਖਣੀਆਂ ਆਸਾਂ ਗੈਰਾਂ ਤੇ।
ਸਾਤੇ ਖੜਨਾ ਦੱਸਿਆ ਪੈਰਾਂ ਤੇ, ਖੜਨਾ ਦੱਸਿਆ ਪੈਰਾਂ ਤੇ, ਨਹੀਂ ਰੱਖਣੀਆਂ ਆਸਾਂ ਗੈਰਾਂ ਤੇ।
ਸ਼ੇਰਾਂ ਦੀ ਅਸਲੀ ਜ਼ਿੰਦਗੀ ਹੈ, ਸ਼ੇਰਾਂ ਦੀ ਅਸਲੀ ਜ਼ਿੰਦਗੀ ਹੈ, ਜੱਗ ਗਿੱਦੜਾਂ ਨੂੰ
ਫਟਕਾਰ ਗਿਆ, ਪੁੱਤ ਇੱਕ ਵਾਰ ਨਾ ਔਖਾ ਏ, ਉਹ ਚਾਰੇ ਪੁੱਤਰ ਵਾਰ ਗਿਆ। ਕਲਗੀਧਰ ਦਸ਼ਮੇਸ਼ ਪਿਤਾ, ਕਲਗੀਧਰ ਦਸ਼ਮੇਸ਼ ਪਿਤਾ।
ਬੜਾ ਖਾਲਸੇ ਨੂੰ ਵਡਿਆਇਆ ਏ, ਖਾਲਸੇ ਨੂੰ ਵਡਿਆਇਆ ਏ, ਉਹਨੂੰ ਨਾਦੀ ਪੁੱਤਰ ਬਣਾਇਆ ਏ।
ਬੜਾ ਖਾਲਸੇ ਨੂੰ ਵਡਿਆਇਆ ਏ, ਖਾਲਸੇ ਨੂੰ ਵਡਿਆਇਆ ਏ, ਉਹਨੂੰ ਨਾਦੀ ਪੁੱਤਰ ਬਣਾਇਆ ਏ।
ਟੋਟੇ ਜਿਗਰ ਅੱਖਾਂ ਦੇ ਤਾਰਿਆਂ ਨੂੰ, ਜਿਗਰ ਅੱਖਾਂ ਦੇ ਤਾਰਿਆਂ ਨੂੰ, ਹੱਥੀਂ ਜੰਗ ਦੇ ਵਿੱਚ
ਉਤਾਰ ਗਿਆ,
ਪੁੱਤ ਇੱਕ ਵਾਰ ਨਾ
ਔਖਾ ਏ,
ਉਹ ਚਾਰੇ ਪੁੱਤਰ ਵਾਰ ਗਿਆ। ਕਲਗੀਧਰ ਦਸ਼ਮੇਸ਼ ਪਿਤਾ, ਕਲਗੀਧਰ ਦਸ਼ਮੇਸ਼ ਪਿਤਾ। ਉਹਦੀ ਕਰਨੀ ਬੜੇ ਕਮਾਲ ਦੀ ਏ, ਕਰਨੀ ਬੜੇ ਕਮਾਲ ਦੀ ਏ, ਜਸ ਲਿਖੇ ਕਲਮ ਰਛਪਾਲ ਦੀ ਏ।
ਉਹਦੀ ਕਰਨੀ ਬੜੇ ਕਮਾਲ ਦੀ ਏ, ਕਰਨੀ ਬੜੇ ਕਮਾਲ ਦੀ ਏ, ਜਸ ਲਿਖੇ ਕਲਮ ਰਛਪਾਲ ਦੀ ਏ।
ਇੱਥੇ ਜੱਗ ਸਾਰਾ ਹੀ ਝੁਕਦਾ ਏ, ਜੱਗ ਸਾਰਾ ਹੀ ਝੁਕਦਾ ਏ, ਜਿੱਥੇ ਸਤਿਗੁਰ ਨੇ
ਅਵਤਾਰ ਲਿਆ,
ਪੁੱਤ ਇੱਕ ਵਾਰ ਨਾ ਔਖਾ ਏ, ਉਹ ਚਾਰੇ ਪੁੱਤਰ ਵਾਰ ਗਿਆ। ਕਲਗੀਧਰ ਦਸ਼ਮੇਸ਼ ਪਿਤਾ, ਕਲਗੀਧਰ ਦਸ਼ਮੇਸ਼ ਪਿਤਾ, ਕਲਗੀਧਰ ਦਸ਼ਮੇਸ਼ ਪਿਤਾ।